ਹਾਂ ਵੀ ਗਦਾਰ ਲਹਿਰ ਵਾਲਿਓ, ਪੈ ਗਈ ਅੱਜ ਠੱਲ੍ਹ, ਕਰਾਤੀ ਅਗਲਿਆਂ ਨੇ ਤਸੱਲੀ। ਹਰ ਸਟੇਜ ਦੇ ਉੱਤੇ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇੰਜ ਕਿਹਾ, ਅਸੀਂ ਸਰਦਾਰ sukhbirsinghbadal ਨੂੰ ਇੰਜ ਕਿਹਾ, ਉਹਨਾਂ ਨੇ ਸਾਡੀ ਮੰਨੀ ਨਾ। ਅੱਜ ਫਿਰ ਅਗਲਿਆਂ ਨੇ ਮੂੰਹ ਤੇ ਕੀਤੀ ਨਾ ਮਿੱਟੀ ਪਲੀਤ, ਰੱਜ ਕੇ ਉਹਨਾਂ ਨੇ ਬੇਇੱਜ਼ਤੀ ਕੀਤੀ ਹੈ। ਉਹ ਕਹਿੰਦੇ ਸ਼ਰਮ ਕਰੋ, ਜੇ ਅੱਜ sukhbirsinghbadal ਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਗੁਨਾਹ ਕੱਢਦੇ ਹੋ ਸਟੇਜ ਤੇ ਖੜ੍ਹ ਕੇ, ਉਦੋਂ ਤੁਸੀਂ ਵੀ ਨਾਲ ਹੀ ਸੋ, ਤੁਸੀਂ ਕੋਈ ਵੱਖਰੇ ਨਹੀਂ ਸੋ। ਤੇ ਵੈਸੇ ਵੀ ਦੋਸਤੋ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹ ਪਤਾ ਨਹੀਂ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਕੋਈ ਚਾਰ ਸਰੀਰ ਥੱਲੇ ਜੁੜ ਕੇ ਇਹਨਾਂ ਨੂੰ ਸੁਣਦੇ ਆ, ਉਹ ਹੁਣ ਤੱਕ ਚੁੱਪ ਕਿਉਂ ਰਹੇ ਆ? ਜਿਵੇਂ ਅੱਜ ਰੋਪੜ ਵਾਲੇ ਵੀਰਾਂ ਨੇ ਇਹਨਾਂ ਦੀ ਮੂੰਹ ਤੇ ਬੇਇੱਜ਼ਤੀ ਕੀਤੀ ਆ, ਇਵੇਂ ਦੂਜੇ ਜਿਹੜੇ ਹਲਕੇ ਵਾਲੇ ਉਹਨਾਂ ਨੇ ਕਿਉਂ ਨਹੀਂ ਕੀਤੀ? ਕਿਉਂਕਿ ਜਦੋਂ ਇਹਨਾਂ ਦਾ ਏਜੰਡਾ ਇੱਕ ਹੈ ਕਿ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਹੈ ਤੇ ਬਾਦਲ ਪਰਿਵਾਰ ਨੂੰ ਨਿਸ਼ਾਨਾ ਬਣਾ ਕੇ ਇਹਨਾਂ ਨੇ ਸਾਰੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ ਸਟੇਜ ਤੇ ਖੜ੍ਹ ਕੇ। ਨਾ ਤਾਂ ਇਹ ਪੰਜਾਬ ਸਰਕਾਰ ਦੇ ਖਿਲਾਫ ਬੋਲਦੇ ਆ, ਨਾ ਕਾਂਗਰਸ ਦੇ ਖਿਲਾਫ ਬੋਲਦੇ ਆ, ਨਾ ਸੈਂਟਰ ਸਰਕਾਰ ਦੇ ਖਿਲਾਫ ਬੋਲਦੇ ਆ। ਨਿਸ਼ਾਨਾ ਇਹਨਾਂ ਦਾ ਇਕੱਲਾ sukhbirsinghbadal ਹੈ ਜਾਂ ਸ਼੍ਰੋਮਣੀ ਅਕਾਲੀ ਦਲ ਹੈ। ਤੇ ਜਿਵੇਂ ਅੱਜ ਰੋਪੜ ਵਾਲੇ ਵੀਰਾਂ ਨੇ ਇਹਨਾਂ ਦੀ ਮਿੱਟੀ ਪਲੀਤ ਕਰਦਿਆਂ, ਇਹਨਾਂ ਦੀ ਬੇਇੱਜ਼ਤੀ ਕਰਦਿਆਂ ਗੱਲ ਕਹੀ ਕਿ ਜੇ ਕੋਈ ਉਸ ਵੇਲੇ ਗਲਤੀ ਗੁਨਾਹ ਹੋਇਆ ਤਾਂ ਤੁਸੀਂ ਵੀ ਨਾਲ ਬਰਾਬਰ ਦੇ ਹੱਕਦਾਰ ਹੋ, ਤੇ ਤੁਸੀਂ ਕਿਹੜੇ ਮੂੰਹ ਨਾਲ ਅੱਜ ਇਕੱਲਾ sukhbirsinghbadal ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ? ਇਹ ਗੱਲ ਸਮੁੱਚੇ ਪੰਜਾਬੀਆਂ ਨੂੰ ਕਰਨੀ ਚਾਹੀਦੀ ਹੈ। ਤੇ ਉਸ ਜੱਟ ਦੀ ਵੇਖੋ ਕਿੱਡੀ ਵੱਡੀ ਫਰਾਖ ਦਿਲੀ ਹੈ sukhbirsinghbadal ਦੀ। ਉਹ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਹੋਇਆ, ਤੇ ਉਹਨਾਂ ਨੇ ਇੱਕ ਚਿੱਠੀ ਦੇ ਵਿੱਚ ਇਹ ਵੀ ਗੱਲ ਕਹੀ ਕਿ ਮੈਂ ਪਰਿਵਾਰ ਦਾ ਮੁਖੀ ਹਾਂ, ਮੇਰੇ ਪਰਿਵਾਰ ਤੋਂ ਕੋਈ ਗੁਨਾਹ ਹੋਇਆ ਹੈ, ਮੇਰੇ ਤੇ ਕੋਈ ਗੁਨਾਹ ਹੋਇਆ ਹੈ ਤੇ ਮੈਨੂੰ ਮਾਫੀ ਦਿੱਤੀ ਜਾਵੇ। ਜੋ ਵੀ ਗਲਤੀਆਂ ਹੋਈਆਂ ਨੇ ਉਹ ਭਾਵੇਂ ਕਿਸੇ ਨੇ ਕਰਵਾਈਆਂ, ਮੇਰੀ ਝੋਲੀ 'ਚ ਪਾਈਆਂ ਜਾਣ। ਇਹ ਕਿੱਡੀ ਵੱਡੀ ਗੱਲ ਸੀ। ਤਾਂ ਅੱਜ ਤੁਹਾਨੂੰ ਸ਼ਰਮ ਨਹੀਂ ਆਉਂਦੀ? ਸਾਰਿਆਂ ਨੇ ਸਰਦਾਰੀਆਂ ਮਾਣੀਆਂ, ਕਿਸੇ ਨੇ ਮੈਂਬਰ ਪਾਰਲੀਮੈਂਟ, ਕਿਸੇ ਨੇ ਵਜ਼ੀਰੀ, ਕਿਸੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪ੍ਰਧਾਨਗੀਆਂ, ਕਿਸੇ ਨੇ ਐਮਐਲਏਸ਼ਿਪ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਤੇ ਬਾਦਲ ਪਰਿਵਾਰ ਦੇ ਨਾਂ ਤੇ ਨਜ਼ਾਰੇ ਲੁੱਟ ਕੇ ਅੱਜ ਲੋਕਾਂ ਨੂੰ ਗੁੰਮਰਾਹ ਕਰਨ ਤੁਰ ਪਏ ਹੋ। ਸਿਰਫ ਤੋਂ ਸਿਰਫ ਜੋ ਤੁਹਾਡੇ ਪਿੱਛੇ ਤਾਕਤ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਨਹੀਂ ਹੋਣ ਦੇਣਾ, ਉਹ ਅੱਜ ਨਿਤਾਰਾ ਜਿਹੜਾ ਹੈ ਰੋਪੜ ਦੇ ਸਮਾਗਮ ਵਿੱਚ ਸੁਧਾਰੀਆਂ ਦੇ ਮੂੰਹ ਤੇ ਬੇਇੱਜ਼ਤੀ ਕਰਕੇ ਉੱਥੋਂ ਦੇ ਵਰਕਰਾਂ ਨੇ ਕੀਤਾ। ਸੋ ਮੈਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਇੱਕ ਤਾਂ ਇਹ ਪੁੱਛਿਆ ਕਰੋ ਕਿ ਤੁਸੀਂ ਦੂਜੀਆਂ ਤਿੰਨਾਂ ਪਾਰਟੀਆਂ ਦੇ ਖਿਲਾਫ ਜਾਂ ਦੋ ਸਰਕਾਰਾਂ ਦੇ ਖਿਲਾਫ ਕਿਉਂ ਨਹੀਂ ਜੇ ਬੋਲਦੇ? ਤੇ ਜਿੱਥੇ ਗੱਲ ਆਉਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉੱਥੇ ਇਹਨਾਂ ਨੂੰ ਇਹ ਸਵਾਲ ਖੜ੍ਹਾ ਕਰਿਆ ਕਰੋ ਕਿ 2007 ਤੋਂ ਲੈ ਕੇ 17 ਤੱਕ ਸੀ ਸਰਕਾਰ, ਜੇ ਕੋਈ ਗਲਤੀ ਗੁਨਾਹ ਹੋਇਆ ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਅੱਜ ਤੁਹਾਨੂੰ ਬੋਲਣ ਦਾ ਕਿੱਥੋਂ ਸਮਾਂ ਆ ਗਿਆ?
8 ਸਾਲਾਂ ਬਾਅਦ ਤੁਸੀਂ ਬੋਲਦੇ ਪਏ ਹੋ ਜਾ ਕੇ, ਜਦੋਂ ਸਰਕਾਰਾਂ ਦਾ ਆਨੰਦ ਸੀ ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਆਸ ਕਰਦਾ ਕਿ ਜਿਹੜੀ ਰੋਪੜ ਵਾਲੇ ਵੀਰਾਂ ਨੇ ਵੀਹ ਪੁਜਾਈ ਆ, ਤੁਸੀਂ ਸਾਰੇ ਪੰਜਾਬੀ ਵੀ ਐਵੇਂ ਇਹਨਾਂ ਗਦਾਰ ਲਹਿਰੀਆਂ ਨੂੰ ਇਹਨਾਂ ਦੇ ਮੂੰਹ ਤੇ ਬੇਇੱਜ਼ਤੀ ਕਰਕੇ ਹਰ ਸ਼ਹਿਰ ਦੇ ਵਿੱਚੋਂ ਮੋੜੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।